ਸਰਪੰਚ ਮਨਜੀਤ ਸਿੰਘ, ਪਿੰਡ ਸੁੰਦਲ ਪੁਰਾਣਾ ਸ਼ਾਲਾ। ਪਿਛਲੇ ਦਿਨੀਂ ਬਾਰਿਸ਼ ਦੇ ਕਾਰਨ ਬਹੁਤ ਜ਼ਿਆਦਾ ਭਾਰੀ ਬਾਰਿਸ਼ ਹੋਈ, ਜਿਸ ਕਾਰਨ ਸਾਡੇ ਖੇਤਾਂ ਵਿੱਚ ਪਾਣੀ ਬਹੁਤ ਭਰ ਚੁੱਕਾ ਸੀ ਅਤੇ ਫਸਲਾਂ ਖਰਾਬ ਹੋ ਰਹੀਆਂ ਸਨ ਅਤੇ ਇਸ ਕਰਕੇ ਡਰੇਨ ਦੀ ਨਿਕਾਸੀ ਨਾ ਹੋਣ ਕਰਕੇ ਪਾਣੀ ਸਾਰਾ ਸਾਡੇ ਖੇਤਾਂ ਵਿੱਚ ਆ ਕੇ ਘਰਾਂ ਵਿੱਚ ਵੜ ਚੁੱਕਾ ਸੀ ਅਤੇ ਫਸਲ ਸਾਰੀ ਡੁੱਬ ਚੁੱਕੀ ਸੀ ਅਤੇ ਜੋ ਕਿ ਕਮਾਦ ਔਰ ਝੋਨੇ ਦੀ ਫਸਲ ਬਹੁਤ ਖਰਾਬ ਹੋ ਰਹੀ ਸੀ। ਅਤੇ ਉਸ ਤੋਂ ਬਾਅਦ ਅਸੀਂ ਬਾਊ ਸ਼ਮਸ਼ੇਰ ਸਿੰਘ ਜੀ ਨੂੰ ਮਿਲੇ ਔਰ ਆਪਣੀ ਸਮੱਸਿਆ ਦੱਸੀ। ਉਹਨਾਂ ਨੇ ਤੁਰੰਤ ਡਰੇਨ ਵਿਭਾਗ ਨੂੰ ਸੂਚਿਤ ਕੀਤਾ ਅਤੇ ਐਕਸੀਅਨ ਸਾਹਿਬ ਨੂੰ ਮਿਲਣ ਲਈ ਕਿਹਾ, ਜਿਨ੍ਹਾਂ ਨੇ ਤੁਰੰਤ ਕਾਰਵਾਈ ਕਰਦੇ ਹੋਏ JCB ਭੇਜ ਕੇ ਜਿਹੜੀ ਡਰੇਨ ਸੀ ਉਹਨੂੰ ਸਾਫ਼ ਕਰਵਾਇਆ ਅਤੇ ਪਾਣੀ ਦੀ ਨਿਕਾਸੀ ਦਾ ਹੱਲ ਕੀਤਾ। ਉਸ ਤੋਂ ਬਾਅਦ ਪਾਣੀ ਚਾਲੂ ਹੋ ਗਿਆ। ਅਸੀਂ ਬਹੁਤ ਖੁਸ਼ ਹਾਂ ਇਸ ਗੱਲ ਤੋਂ, ਜਿਹੜਾ ਇੱਕੋ ਦਿਨ ਦੇ ਵਿੱਚ ਡਰੇਨ ਵਿਭਾਗ ਨੇ ਕਾਰਵਾਈ ਕਰਕੇ ਸਾਨੂੰ JCB ਭੇਜ ਕੇ ਸਫਾਈ ਕਰਵਾ ਕੇ ਪਾਣੀ ਦੀ ਨਿਕਾਸੀ ਕਰਵਾਈ ਆ। ਬਾਕੀ ਬਾਊ ਸ਼ਮਸ਼ੇਰ ਸਿੰਘ ਜੀ ਦਾ ਬਹੁਤ ਬਹੁਤ ਧੰਨਵਾਦ ਆ, ਜਿਨ੍ਹਾਂ ਨੇ ਇੱਕ ਮੈਸੇਜ ਦੇਣ 'ਤੇ ਜਾ ਕੇ ਡਰੇਨ ਵਿਭਾਗ ਨੂੰ ਸੂਚਿਤ ਕਰਕੇ ਅਤੇ ਸਾਡੇ ਪਿੰਡਾਂ ਦਾ ਬਹੁਤ ਵੱਡਾ ਮਸਲਾ ਸੀ ਜਿਹੜਾ ਹੱਲ ਕਰਵਾਇਆ, ਤੇ ਉਹ ਅਸੀਂ ਸਾਰੇ ਪਿੰਡ ਵਾਸੀ ਇਸ ਗੱਲ ਤੋਂ ਖੁਸ਼ ਹਾਂ।
ਸਫਾਈ ਵਗੈਰਾ ਸਾਰੀ ਕਰਵਾਈ ਹੈਗੀ ਹੈ ਔਰ ਨਾਲ ਦੇ ਪਿੰਡਾਂ ਦੇ ਸਰਪੰਚ ਦੇ ਨਾਲ ਵੀ ਸਹਿਯੋਗ ਦਿੱਤਾ ਗਿਆ ਉਹਨਾਂ ਵੱਲੋਂ?
ਦੇਖੋ ਜੀ, ਇਸ ਮਸਲੇ ਦੇ ਉੱਤੇ ਮੈਂ ਸਾਰੇ ਪਿੰਡਾਂ ਦੇ ਸਰਪੰਚਾਂ ਕੋਲੋਂ ਮੋਹਰ ਲਵਾ ਕੇ, ਇੱਕ ਲੈਟਰ ਲਿਖ ਕੇ, ਮੋਹਰ ਲਵਾ ਕੇ, ਮਤਾ ਪਾ ਕੇ ਅਤੇ ਡਰੇਨ ਵਿਭਾਗ ਨੂੰ ਸ਼ਮਸ਼ੇਰ ਸਿੰਘ ਜੀ ਦੀ ਵੀ ਮੋਹਰ ਲਵਾ ਕੇ ਔਰ ਡਰੇਨ ਵਿਭਾਗ ਨੂੰ ਮਤਾ ਲਿਖ ਕੇ ਇੱਕ ਲੈਟਰ ਦਿੱਤਾ ਅਤੇ ਤੁਰੰਤ ਉਹਨਾਂ ਨੇ ਇਹ ਕਾਰਵਾਈ ਕਰਕੇ ਸਾਡਾ ਇਸ ਮਸਲੇ 'ਤੇ ਹੱਲ ਕਰਕੇ ਸਾਨੂੰ ਸਫਾਈ ਕਰਵਾ ਕੇ ਦਿੱਤੀ ਆ।
ਜਿਵੇਂ ਪੁਰਾਣਾ ਸ਼ਾਲਾ ਤੋਂ ਪੰਡੋਰੀ ਰੋਡ ਨੂੰ ਜਾਣ ਵਾਲਾ ਰਸਤਾ, ਜੋ ਕਿ ਖਸਤਾ ਹਾਲਤ ਵਿੱਚ ਬਹੁਤ ਜ਼ਿਆਦਾ ਖਰਾਬ ਹੋ ਚੁੱਕਿਆ ਹੈ। ਤੇ ਵੇਖੋ, ਉਹਨਾਂ ਵੱਲੋਂ ਕੀ, ਪੰਜਾਬ ਸਰਕਾਰ ਵੱਲੋਂ ਤੁਸੀਂ ਕੀ ਕਹਿਣਾ ਚਾਹੁੰਦੇ ਕਿ ਕਦੋਂ ਤੱਕ ਉਮੀਦ ਹੈਗੀ?
ਦੇਖੋ ਜੀ, 75 ਸਾਲ ਤੋਂ ਦੇਸ਼ ਆਜ਼ਾਦ ਹੋਏ ਨੂੰ ਕੈਰੋਂ ਦੇ ਵੇਲੇ ਧੁੱਸੀ ਬੰਨ੍ਹ ਬਣਿਆ ਸੀ, ਜੋ ਕਿ ਪਿਛਲੇ ਸਾਲ ਤੋਂ ਆ 4-5 ਮਹੀਨੇ ਤੋਂ 4-4 ਫੁੱਟ ਮਿੱਟੀ ਪਾ ਕੇ ਸਰਕਾਰ ਉਹਦੇ 'ਤੇ 9 ਕਿਲੋਮੀਟਰ ਮਤਲਬ ਸਰਕਾਰ ਸੜਕ ਪੱਕੀ ਬਣਾਉਣ ਜਾ ਰਹੀ ਆ। ਜੀ। ਅਤੇ ਉਹਦਾ ਨੀਂਹ ਪੱਥਰ ਰੱਖਿਆ ਗਿਆ। ਸੋ ਆਹ ਬਰਸਾਤ ਦੀ ਵਜ੍ਹਾ ਨਾਲ ਥੋੜ੍ਹਾ ਕੰਮ ਰੁਕਿਆ, ਥੋੜ੍ਹੇ ਦਿਨਾਂ ਵਿੱਚ ਹੀ ਕੰਮ ਚਾਲੂ ਹੋ ਜਾਏਗਾ। ਦੂਜੇ ਪਾਸੇ ਪੁਰਾਣੇ ਸ਼ਾਲੇ ਤੋਂ ਪੰਡੋਰੀ ਰੋਡ ਜਿਹੜਾ, ਇਹ ਵੀ ਤੁਹਾਨੂੰ ਚੰਦ ਦਿਨਾਂ ਦੇ ਵਿੱਚ ਰੋਡ ਬਣਨਾ ਸ਼ੁਰੂ ਹੋ ਜਾਏਗਾ ਜਲਦੀ ਤੋਂ ਜਲਦੀ। ਇਹ ਸਿਰਫ ਬਰਸਾਤ ਦੀ ਵਜ੍ਹਾ ਕਰਕੇ ਥੋੜ੍ਹੇ ਦਿਨ ਰੁਕਿਆ। ਬਾਕੀ ਧੁੱਸੀ ਦਾ 4 ਕਰੋੜ 85 ਲੱਖ ਰੁਪਈਆ ਅਨਾਉਂਸ ਹੋ ਚੁੱਕਾ ਅਤੇ ਉਹ ਜਲਦੀ ਤੋਂ ਜਲਦੀ ਸ਼ੁਰੂ ਹੋਣ ਜਾ ਰਹੀ ਆ।
ਇਸ ਸਾਲ ਦੇ ਵਿੱਚ ਹੀ ਇਹ ਸੜਕ ਦਾ ਨਿਰਮਾਣ ਹੋ ਜਾਊਗਾ?
ਹਾਂ, ਬਿਲਕੁਲ ਇਸ ਸਾਲ ਦੇ ਵਿੱਚ ਵਿੱਚ ਸ਼ੁਰੂ।